ਕੰਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ, ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ। ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋ ਅਪ ਲੈਣ ਦੀ। ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ। ਤੁਸੀਂ ਦੇਖ ਲਓ, 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ। ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ, ਸਾਰੀ ਇਨਕੁਆਰੀ ਹੋ ਗਈ। ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ, ਪ੍ਰਾਈਵੇਟ ਐਕਸਪਰਟ ਹਾਇਰ ਕਰਕੇ, ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ, ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ।
ਸਰ, ਉਹ ਕੰਪਲੇਂਟ ਕਰਨੀ।
ਤਾਂ ਮਾਨਯੋਗ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਬਰਾ ਹੋ ਕੇ ਟਾਹਰਾਂ ਮਾਰਦੇ ਫਿਰਦੇ ਆ ਬਾਹਰ, ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ, ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ। ਉਹ ਵੀਰੋ, ਜਿਹੜੇ ਜਿਹੜੇ ਗੈਂਗਸਟਰ ਨੇ, ਜਿਹੜੇ ਸਾਨੂੰ ਮਾਰੀ ਜਾਂਦੇ ਨੇ, ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ, ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ। ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਥਰ ਤੇ ਬੈਠਣ ਨੂੰ ਤਿਆਰ ਹੋਏ ਹਾਂ ਅਸੀਂ ਅੱਜ। ਮਾਨਸਾ ਪੁਲਿਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ, ਗਰੰਟੀ ਲਿਖ ਕੇ ਲੈ ਲਓ। ਸਾਡੇ ਕੋਲੇ ਦੇਣ ਨੂੰ ਹੈ ਨਹੀਂ, ਸਾਡਾ ਕਮਾਈ ਵਾਲਾ ਮਾਰਤਾ, ਅਸੀਂ ਕਿੱਥੋਂ ਦਈਏ ਇਹਨਾਂ ਨੂੰ ਪੈਸੇ?
ਅੰਕਲ, ਕੰਪਲੇਂਟ ਕੀ ਸੀਗੀ ਜਿਹੜੀ?
ਕੰਪਲੇਂਟ ਕੀ ਹੈ ਬਾਈ ਜੀ, ਮੈਂ ਦੋ ਕੰਪਨੀਆਂ ਦੇ ਮਾਲਕ ਆਂ, ਮੀਆਂ ਬੀਬੀ ਅਸੀਂ, ਪੁੱਤ ਜਿਹੜੇ ਜਵਾਕ ਦੀਆਂ ਕੰਪਨੀਆਂ ਸੀ। ਸਾਨੂੰ 2 ਸਾਲ ਤੋਂ ਹੋ ਗਏ, 2.5 ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ। ਉਹਦਾ ਜਿਹੜਾ ਚਾਰ ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ, ਨਹੀਂ ਦੇ ਰਹੇ ਉਹ ਸਾਨੂੰ। ਪਰੰਤੂ ਪੁਲਿਸ ਨੂੰ ਕਿਹਾ ਯਾਰ, ਇੱਕ ਕਿਸੇ ਦੀ 10,000 ਦੀ ਕੰਪਲੇਂਟ ਹੋਵੇ, ਪੁਲਿਸ 420 ਦਾ ਪਰਚਾ ਦੇ ਦਿੰਦੀ ਹੈ। ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ। ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਿਫਾਫਾ ਆਏ ਪਏ ਨੂੰ, ਐਸਐਸਪੀ ਸਾਹਿਬ ਦੇ ਟੇਬਲ ਤੇ ਆਏ ਨੇ। ਮੇਰਾ ਸਾਰੀ ਡਾਕ ਦੇਖ ਲੈਂਦੇ, ਮੇਰਾ ਲਿਫਾਫਾ ਪਰੇ ਸਿੱਟ ਦਿੰਦੇ ਨੇ। ਮੈਂ ਪੌੜੀਆਂ ਚੜ੍ਹ ਚੜ੍ਹ ਕੇ ਨਾ ਵੀਰਾ, ਮੈਂ 12 ਗੋਲੀਆਂ ਖਾ ਕੇ ਚੱਲਦਾ ਤੜਕੇ ਘਰੋਂ। ਮੇਰਾ ਬੋਲਦੇ ਦਾ ਵੀ ਦਮ ਫੁੱਲ ਜਾਂਦਾ ਹੈ। ਯਾਰ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਵਹਾਰ, ਸਾਡੀ ਕੰਪਲੇਂਟ ਗਲਤ ਹੈ, ਸਾਨੂੰ ਕਹਿ ਦਿਓ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ, ਨਹੀਂ ਐਫਆਈਆਰ ਕਰਨ ਦੇ ਕਾਬਿਲ ਨਹੀਂ ਹੈਗੀ।
ਅੰਕਲ, ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ 'ਚ ਤੇ ਕੀ ਹੈਗਾ ਸਾਰਾ ਮਸਲਾ ਉਹਦਾ?
ਉਹਦੇ ਚ ਬੰਟੀ ਬੈਂਸ ਹੈ, ਮੇਰਾ ਮੈਨੇਜਰ ਸੀ, ਉਹ ਇਹਨਾਂ ਨੇ ਬਾਹਰ ਕੱਢਤਾ, ਮੈਂ ਕੱਢ ਦਿਓ ਕੋਈ ਗੱਲ ਨਹੀਂ, ਬਾਕੀ ਦੋ ਤੇ ਤਾਂ ਦੇ ਦਿਓ। ਸ਼ਬੀਰ ਮੋਮਿਨ ਹੈ, ਗੁਰਪ੍ਰੀਤ ਹੈ, ਜਿਨ੍ਹਾਂ ਦੀ ਵਨ ਡਿਜੀਟਲ ਕੰਪਨੀ ਹੈ, ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ। ਮੈਂ ਕਿਹਾ ਜੇ ਜਿਹੜਾ ਤੁਹਾਡਾ ਚਹੇਤਾ ਕੱਢ ਦਿਓ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜਦ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ ਐਫਆਈਆਰ ਦੇ ਦਿਓ।
ਕੀ ਲੱਗਦਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ?
ਕੰਮ ਕੀਤਾ ਬਾਈ, ਸਾਨੂੰ ਖਤਮ ਕਰਨਾ ਚਾਹੁੰਦੇ ਆ। ਜਿਵੇਂ ਮੇਰੇ ਬੱਚੇ ਨੂੰ ਮਰਵਾਤਾ, ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁਟੇਜ ਤੱਕ ਦੇਤੀਆਂ ਦੋਸ਼ੀਆਂ ਦੀਆਂ। ਸਾਨੂੰ ਪਹਿਲਾਂ ਤਿੰਨ ਐਸਐਸਪੀ ਬਦਲ ਗਏ, ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ, ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ, ਆਹ ਫਾਈਲ ਤਿਆਰ ਹੈ। ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਹਾਂ, ਉਦੋਂ ਸਾਨੂੰ ਉਹ ਫਾਈਲ ਦਿਖਾ ਦਿੰਦੇ ਆ, ਉਹਨਾਂ 'ਚ ਖੱਟੇ ਖੱਟੇ ਫੀਤੇ ਜਿਹੇ ਪਾਏ ਹੋਏ ਨੇ, ਉਹ ਸਾਡੇ ਅੱਗੇ ਰੱਖ ਦਿੰਦੇ ਆ। ਉਹ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ। ਹੁਣ ਮੈਂ ਏਡੀਜੀ ਦੇ ਰਾਏ ਸਾਹਿਬ ਕੋਲੋਂ ਚੱਲਿਆ, ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਂਟ ਦਾ ਫਾਲੋ ਅਪ ਲਊਂ, ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ, ਮੇਰਾ ਮੈਸੇਜ ਦੇਖ ਵੀ ਲੈਂਦੇ, ਚੁੱਪ। ਮੈਂ ਇਹਨੂੰ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰ, ਮੈਂ ਤੁਹਾਡੇ ਤੋਂ ਮੰਗਦਾ ਕੀ ਆ? ਮੈਂ ਤੁਹਾਨੂੰ ਟੈਕਸ ਦਿੰਦਾ ਜੇ ਮੇਰੇ ਪੁੱਤ ਦੀ 2 ਰੁਪਏ ਕਮਾਉਣਾ ਕਿਤੋਂ, ਤੁਸੀਂ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ? ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਗੱਲ ਕਰਕੇ? ਸਾਰੇ ਸਬੂਤ ਦੇਤੇ, ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਿਸਾਬ ਕਿਤਾਬ ਬਣਦਾ, ਤੁਸੀਂ ਇਹਨੂੰ ਦੇ ਦਿਓ। ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਭਾਈ?
ਅੰਕਲ, ਕਿੰਨੇ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਇਹ?
ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ, ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਹੈਗਾ, ਇਸ ਤਰ੍ਹਾਂ ਕਿੱਥੇ ਜਾਓਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਫਿਰ ਕੀ ਕਿੱਥੇ ਉਮੀਦ?
ਤੁਸੀਂ ਕਹਿੰਦੇ ਹੋ ਗੈਂਗਸਟਰ ਮਾੜੇ, ਫਿਰੌਤੀਆਂ ਲੈਂਦੇ ਆ ਨਾ ਯਾਰ, ਆਹ ਤਾਂ ਬਿਨਾਂ ਫਿਰੌਤੀ ਤੋਂ ਸਾਰਾ ਕੁਝ ਮੇਰਾ ਘਰ ਉਜਾੜੀ ਜਾਂਦੇ ਨੇ। ਇਹ ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ?
ਅੰਕਲ, ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ? ਕਿੰਨੇ ਕਰੋੜ ਠੱਗੇ ਨੇ ਜੀ?
ਵੀ ਮੈਂ ਪ੍ਰੈਸ ਦੇ ਵਿੱਚ ਦੇਖੋ, ਮੇਰੇ ਅਕਾਊਂਟ ਨਾਲ ਜੁੜੀ ਹੋਈ ਗੱਲ, ਤੁਸੀਂ ਕਰੋੜਾਂ ਦੀ ਗੱਲ ਨਹੀਂ ਹੈ, ਭਾਵੇਂ ਉਹ 10 ਰੁਪਈਏ ਨੇ ਯਾਰ, ਗੱਲ ਮੁੱਕਦੀ ਹੈ, ਭਾਵੇਂ 100 ਰੁਪਈਆ ਹੈ।
ਕੀ ਕਹੋਗੇ, ਇੱਕ ਐਡੇ ਵੱਡੇ ਸਟਾਰ ਦੇ ਮਾਂ-ਬਾਪ ਨੂੰ ਇੱਥੇ ਬੈਠਣਾ ਪੈ ਰਿਹਾ।
ਬਦਕਿਸਮਤੀ ਹੈ ਬੇਟਾ ਸਾਡੀ, ਬਦਕਿਸਮਤੀ ਹੈ ਸਾਡੀ। ਅਸੀਂ ਸਭ ਕੁਝ ਖੋ ਵੀ ਲਿਆ, ਪਰ ਦੁੱਖ ਉਦੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ, ਪਰੰਤੂ ਪ੍ਰਸ਼ਾਸਨ ਕੀ ਕਰਦਾ? ਇਹ ਤਾਂ ਖੜ ਜਾਣ ਘੱਟੋ ਘੱਟ ਯਾਰ, ਇਹਨਾਂ ਦਾ ਕੀ ਮਾੜਾ ਕਰਦੇ ਆ ਯਾਰ ਅਸੀਂ?
ਇੱਕ ਪਾਸੇ ਸਰਕਾਰ ਕਹਿ ਰਹੀ ਹੈ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰ ਰਹੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਹੈ ਸਾਨੂੰ ਕਾਲ।
ਤੁਸੀਂ ਗੈਂਗਸਟਰ ਕਿਹਨੂੰ ਮੰਨਦੇ ਹੋ? ਫਿਰੌਤੀਆਂ ਲੈਣ ਵਾਲਿਆਂ ਨੂੰ ਮੰਨਦੇ ਹੋ?
ਬਿਲਕੁਲ।
ਉਹ ਤਾਂ 5 ਲੱਖ, 10 ਲੱਖ, 20 ਲੱਖ ਮੰਗਦੇ ਹੋਣਗੇ। ਆਹ ਕੌਣ ਨੇ ਦੱਸੋ?
ਨਾਲੇ ਗੈਂਗਸਟਰ ਤਾਂ ਅਸਲੀ ਗੈਂਗਸਟਰ ਉਹਨਾਂ ਦੇ ਕੋਲ ਨੇ ਜੇਲ੍ਹਾਂ 'ਚ।
ਇਹਨਾਂ ਨੂੰ ਕਿਉਂ ਸਹੂਲਤ ਦਿੱਤੀ ਜਾ ਰਹੀ ਹੈ? ਇਹਨਾਂ ਦੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਹੈ? ਕੁਛ ਬੀਜੇਪੀ ਵਾਲਿਆਂ ਨੇ ਕਰ ਲਏ, ਕੁਛ ਝਾੜੂ ਵਾਲਿਆਂ ਨੇ ਕਰ ਲਏ, ਇਹਨਾਂ ਨੂੰ ਕੀ ਕਹੋਗੇ?
ਅੱਜ ਕੀ ਮੰਗ ਕੀ ਲੈ ਕੇ ਆਏ ਸੀ ਹੁਣ ਡੀਆਈਜੀ ਸਾਹਿਬ ਨੂੰ?
ਮੈਂ ਡੀਆਈਜੀ ਸਾਹਿਬ ਕੋਲੇ ਆਪਦਾ ਦੁੱਖ ਲੈ ਕੇ ਆਇਆ। ਮੈਂ ਉਹਨਾਂ ਤੋਂ ਸੀਨੀਅਰ ਅਫਸਰ ਨੂੰ ਇਹੀ ਪੁੱਛਣਾ ਚਾਹੁੰਦਾ, ਮਾਨਯੋਗ ਡੀਆਈਜੀ ਸਾਹਿਬ ਨੂੰ, ਵੀ ਜਨਾਬ ਮੈਨੂੰ ਐਂ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਿਫਾਫਾ ਕਿਉਂ ਨਹੀਂ ਖੁੱਲ੍ਹਦਾ? ਆਹ ਚੀਜ਼ ਪੁੱਛਣੀ ਚਾਹੁੰਦਾ ਮੈਂ ਉਹਨਾਂ ਨੂੰ,
ਉਹਨਾਂ ਨਾਲ ਕੋਈ ਰਾਬਤਾ ਹੋਇਆ ਹੁਣ?
ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ, ਰਾਏ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਾਈ ਗੱਲ, ਉਦੋਂ ਦਾ ਇੱਥੇ ਤੁਰਿਆ ਫਿਰਦਾ। ਮੀਡੀਆ ਤੁਸੀਂ ਐਂ ਕਰਦੇ ਕਿਉਂ, ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ? ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ, ਕੇਵਲ ਸ਼ੂਟਰ ਤੁਹਾਡੇ ਕੋਲੇ ਨੇ, ਉਹ ਤੋਂ ਅਗਲੀ ਗੱਲ ਨਹੀਂ ਖੁੱਲ੍ਹਦੀ।
ਕੀ ਪਤਾ ਹੁਣ ਇਹਨਾਂ ਦੇ ਮਨ ਦੇ ਵਿੱਚ ਕੀ ਹੈ, ਅਸੀਂ ਕੀ ਮਾੜਾ ਕੀਤਾ ਯਾਰ ਮਾਨਸਾ ਪੁਲਿਸ ਦਾ। 5:15 ਵਜੇ ਮੇਰੇ ਪੁੱਤ ਦੇ ਕਤਲ ਹੁੰਦਾ, 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ। ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਕੇ ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ, ਬਲੈਰੋ ਗੱਡੀ ਦੀਆਂ ਟਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ। ਸੈਕਟਰੀ ਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ, ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ, ਇੱਥੇ ਗੈਂਗਸਟਰ ਬੈਠੇ ਆ। ਕਹਿੰਦੇ ਫੋਰਸ ਆਊਗੀ ਫੇਰ ਫੜਾਂਗੇ। ਯਾਰ ਤਾਂ ਇਹੋ ਜਿਹਾ ਵਤੀਰਾ ਹੈ। ਕਿਹੜੇ ਗੈਂਗਸਟਰ ਫੜੋਗੇ ਤੁਸੀਂ? ਉਹ ਡਰਾਮੇ ਕਰੀ ਜਾਂਦੇ ਆ, ਗਰੀਬਾਂ ਦੇ ਜਵਾਕ ਮਾਰਦੇ ਹੋ ਘਰਾਂ 'ਚ ਜਾ ਜਾ ਕੇ। ਗੈਂਗਸਟਰ ਬੰਦੇ ਮੂੰਹ ਵੀ ਨਹੀਂ ਕਰਦੇ ਤੁਸੀਂ।
ਅੰਕਲ, ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ, ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ, ਇੱਕ ਹੌਸਲਾ ਦਿੱਤਾ ਗਿਆ ਸੀ, ਲੱਗਦਾ ਵੀ ਉਹ ਪੂਰ ਚੜ੍ਹਦੇ ਆ ਜਾਂ ਇਕੱਲੀਆਂ ਗੱਲਾਂ ਹੁੰਦੀਆਂ?
ਨਾ ਨਾ ਜੀ ਨਾ, ਇਹ ਸਰਕਾਰ ਤੋਂ ਪਹਿਲਾਂ ਇਸ ਪਰ ਤੋਂ ਬਿਲਕੁਲ ਫੇਲ ਹੈ ਜੀ, ਬਿਲਕੁਲ। ਮੈਂ ਤਾਂ ਇਹਨਾਂ ਦੀ ਨਿੰਦਿਆ ਕਰਨ ਨੂੰ ਜੀਅ ਨਹੀਂ ਕਰਦਾ ਬਾਈ ਜੀ। 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ, ਇੱਕੋ ਗੱਲ ਰਿਪੀਟ ਕਰੀ ਜਾਂਦੇ, ਕੋਈ ਫਾਇਦਾ ਨਹੀਂ ਇਸ ਗੱਲ ਦਾ।
ਠੀਕ ਹੈ।
ਪੂਰੇ 8 ਜੂਨ ਦਾ 6ਵੇਂ ਮਹੀਨੇ ਦਾ 2025 ਦਾ ਮੈਂ ਪੌੜੀਆਂ ਚੜ੍ਹੀ ਜਾਂਦਾ ਇੱਥੇ, ਨਾ ਮੇਰੀ ਕੰਪਲੇਂਟ ਵਾਪਸ ਕਰਦੇ ਆ, ਨਾ ਉਹ ਤੋਂ ਕੋਈ ਕਾਰਵਾਈ ਕਰਦੇ ਆ। ਅੱਜ 5 ਦਿਨ ਹੋ ਗਏ ਪੂਰੇ, ਮੇਰੀ ਕੰਪਲੇਂਟ ਬੰਦ ਲਿਫਾਫਾ ਐਸਐਸਪੀ ਸਾਹਿਬ ਰੱਖੀ ਬੈਠੇ ਅੰਦਰ। ਕਿਹੜੇ ਗੈਂਗਸਟਰਾਂ ਦੇ ਖਿਲਾਫ ਬੋਲੋਗੇ ਤੁਸੀਂ? ਪਹਿਲਾਂ ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ। ਤੁਸੀਂ ਲੁੱਟ ਕਰਵਾ ਰੱਖੀ ਹੈ ਮਾਨਸਾ ਦੇ ਉੱਤੇ। ਮੇਰੇ ਵਰਗੇ ਜਿਹੜੇ 60-60 ਸਾਲ ਦੇ ਦੋਨੇ ਅਸੀਂ ਬੱਚੇ ਬਾਅਦ ਤੁਹਾਡੇ ਧਰਨੇ ਦੇ ਉੱਤੇ ਬੈਠਣ ਵਾਸਤੇ ਇੱਥੇ ਆਏ ਹੋਏ। ਕਸੂਰ ਕੀ ਹੈ ਸਾਡਾ? ਸਰਕਾਰ ਦਾ ਟੈਕਸ ਦਿੰਦੇ ਆ, ਬਣਦਾ ਹੋਇਆ ਸਾਰਾ ਤੁਹਾਡੇ ਬੋਬੇ 'ਚ ਪਾਉਂਦੇ ਆ ਸਰਕਾਰ ਦੇ, ਤੇ ਤੁਸੀਂ ਸਾਨੂੰ ਮਾਰਨ ਤੇ ਤੁਲ ਗਏ। ਅਸੀਂ ਤੁਹਾਡੇ ਸਿਰ ਤੇ ਬੈਠੇ ਸੀ ਮਾਨਸਾ ਪੁਲਿਸ, ਤੁਹਾਡੇ ਸਿਰ ਤੇ ਬੈਠੇ ਸੀ ਇੱਥੇ ਅਸੀਂ। ਜੇ ਤੁਸੀਂ ਸਾਡਾ ਆਹ ਹਾਲ ਕਰੋਗੇ, ਮੈਨੂੰ ਨਹੀਂ ਉਮੀਦ ਸੀ ਇਸ ਗੱਲ ਦੀ। ਪਹਿਲਾਂ ਮੇਰੀ ਇਨਵੈਸਟੀਗੇਸ਼ਨ ਦਾ ਕੀ ਕੀਤਾ ਤੁਸੀਂ, ਮੇਰੇ ਪੁੱਤ ਦੇ ਕਤਲ ਦਾ ਕੀ ਕੀਤਾ ਤੁਸੀਂ, ਹੁਣ ਜਿਹੜੀ ਅਸੀਂ ਉਹਦੇ ਸਹਾਰੇ ਦੇ ਬੁਢਾਪੇ 'ਚ ਰੋਟੀ ਖਾਣੀ ਸੀ, ਹੁਣ ਉਹਦਾ ਕੀ ਹਾਲ ਕੀਤਾ ਤੁਸੀਂ? ਪੁਲਿਸ ਓਨਾ ਚਿਰ ਪੁਲਿਸ ਹੈ ਜਿੰਨਾ ਚਿਰ ਮਦਈ ਦਾ ਪੱਖ ਸੁਣਦੀ ਹੈ। ਜਦੋਂ ਪੁਲਿਸ ਦੋਸ਼ੀਆਂ ਦੇ ਨਾਲ ਅੱਜ ਦੇ ਵੀਰੋ, ਐਦੋਂ ਵੱਡਾ ਖਾਕੀ 'ਚ ਗੁੰਡਾ ਤੁਸੀਂ ਨਹੀਂ ਵੇਖ ਸਕਦੇ। ਮਜਬੂਰੀ ਦੇ ਵਿੱਚ ਮੈਨੂੰ ਅੱਜ ਇੱਥੇ ਆਹ ਸਟੈਪ ਦੇ ਵਿੱਚ ਲਾਉਣਾ ਪਿਆ ਵੀ ਡੀਆਈਜੀ ਸਾਹਿਬ ਆਏ ਆ, ਖਬਰਾਂ ਇਹ ਮੇਰੀ ਗੱਲ ਸੁਣ ਲੈਣ। ਮੈਂ ਅਫਸਰਾਂ ਤੋਂ ਉਮੀਦ ਕਰਦਾ ਵੀ ਤੁਸੀਂ ਮੈਨੂੰ ਦੱਸ ਕੇ ਜਾਓ, ਮੇਰੀ ਜੇ ਕੰਪਲੇਂਟ ਗਲਤ ਆ ਮੈਨੂੰ ਫੜਾ ਕੇ ਜਾਓ ਵੀ ਆਹ ਚੱਕ ਭਰਾਵਾ, ਤੇਰਾ ਕੁਛ ਨਹੀਂ ਬਣਦਾ, ਤੂੰ ਇਹਨੂੰ ਵਾਪਸ ਲੈ। ਕਿੱਥੇ ਜਾਵਾਂ? ਤੁਸੀਂ ਸਾਰੇ ਸਤਿਕਾਰਯੋਗ ਪ੍ਰੈਸ ਨੂੰ, ਮੈਂ ਜਾਵਾਂ ਕਿੱਥੇ, ਕਿਹਦੇ ਕੋਲੇ ਜਾਵਾਂ ਦੱਸੋ? ਡੀਜੀਪੀ ਤੋਂ ਮੈਂ ਚੱਲਿਆ ਹੋਇਆ। ਫਿਰ ਮੈਂ ਹੱਥ ਬੰਨ੍ਹ ਕੇ ਕਹਿੰਦਾ ਵੀ ਮੇਰੇ ਘਰ ਦਾ ਮਸਲਾ ਇਹਨੂੰ ਜਨਤਕ ਨਾ ਕੀਤਾ ਜਾਵੇ। ਸਭ ਤੋਂ ਪਹਿਲਾਂ ਮੇਰੀ ਕੰਪਲੇਂਟ ਜਨਤਕ ਕੀਤੀ ਜਾਂਦੀ ਹੈ।
ਯਾਰ, ਜ਼ੁਲਮ ਦੀ ਕੋਈ ਹੱਦ ਹੁੰਦੀ ਹੈ। ਸਾਨੂੰ ਊਂ ਫੜ ਕੇ ਬਾਹਰ ਕੱਢ ਦਿਓ ਕਿਸੇ ਤੇ, ਕਿਤੇ ਅਸੀਂ ਧੱਕੇ ਖਾਂਦੇ ਕਿਤੇ ਹੋਰ ਪਾਸੇ ਨਿਕਲ ਜਾਂਗੇ। ਯਾਰ, ਇੰਨਾ ਧੱਕਾ ਕਾਹਤੋਂ ਕਰਦੇ ਹੋ? ਸੀਐਮ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ, ਇੱਕ ਪਾਸੇ ਤੂੰ ਕਹਿੰਦੇ ਗੈਂਗਸਟਰਾਂ ਦੇ ਖਿਲਾਫ ਪ੍ਰਹਾਰ ਕਰਦੇ ਹੋ ਤੁਸੀਂ, ਉਹ ਪ੍ਰਹਾਰ ਕਿੱਥੇ ਕਰ ਦੋ? ਪੀੜਤ ਤੁਹਾਡੇ ਮੂਹਰੇ ਹੱਥ ਬੰਨੀ ਜਾਂਦਾ 6 ਮਹੀਨਿਆਂ ਤੋਂ। ਸੀਐਮ ਦਾ ਓਐਸਡੀ ਹੈ, ਸਾਰੇ ਕੇਸ ਨੂੰ ਪ੍ਰਭਾਵਿਤ ਕਰੀ ਜਾਂਦਾ ਮੇਰੇ ਨੂੰ। ਕੀ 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 ਚੱਕਿਆ ਮੈਂ ਸੀਐਮ ਦਾ ਜਾਂ ਭਗਵੰਤ ਮਾਨ ਦਾ, ਦੱਸੋ? ਆਹ ਸਰਕਾਰ ਹੈ, ਡਰਾਮੇ ਕਰਦੀ ਹੈ। ਤੁਸੀਂ ਇੱਜ਼ਤਦਾਰ ਜਿਹੜੇ ਸੀਨੀਅਰ ਸਿਟੀਜ਼ਨ ਹੈ, ਉਹ ਤੁਹਾਡੇ ਤਾਲੇ ਵਿੱਚ ਝਟਦੇ ਫਿਰਦੇ ਆ ਪੁਲਿਸ ਦੇ, ਵੀ ਇਹ ਸਾਡੀ ਜਾਇਜ਼ ਗੱਲ ਮੰਨ ਲਓ। ਮੈਨੂੰ ਮੇਰੀ ਕੰਪਨੀ ਦੀ ਸਟੇਟਮੈਂਟ ਲੈਣ ਦਾ ਹੱਕ ਨਹੀਂ? ਤੁਸੀਂ ਦੱਸੋ, ਸਾਰੇ ਪ੍ਰੈਸ ਵਾਲੇ ਖੜੇ ਹੋ। ਮੇਰੇ ਪੁੱਤ ਦਾ ਕਾਰੋਬਾਰ ਹੈ, ਜੇ ਮੈਂ ਕਹਾ ਮੈਨੂੰ ਮੇਰਾ ਮਹੀਨੇ ਦਾ ਹਿਸਾਬ ਦੱਸ ਦਿਓ, ਕੋਈ ਨਾ ਦੇਵੇ, ਦੱਸੋ ਕਿਹਦੇ ਕੋਲੇ ਜਾਵਾਂ? ਈਡੀ ਕੋਲੇ ਜਾਵਾਂ, ਸੀਬੀਆਈ ਕੋਲੇ ਜਾਵਾਂ, ਮਾਨਸਾ ਪੁਲਿਸ ਕੋਲੇ ਜਾਵਾਂ? ਮੈਨੂੰ ਰਾਹ ਤਾਂ ਦੱਸੋ ਕੋਈ, ਮੈਂ ਜਾਵਾਂ ਕਿੱਥੇ? ਇੰਨਾ ਧੱਕਾ ਯਾਰ। ਅੱਜ 6 ਦਿਨ ਹੋ ਗਏ ਮੇਰੀ ਕੰਪਲੇਂਟ ਨੂੰ ਲਿਫਾਫੇ 'ਚ ਬੰਦ ਕਰੀ ਬੈਠੇ ਨੇ ਅੰਦਰ। ਸਾਰੀ ਡਾਕ ਕੱਢ ਦਿੰਦੇ ਨੇ, ਪਰ ਮੇਰੀ ਕੰਪਲੇਂਟ ਨਹੀਂ ਕੱਢਦੇ। ਮੇਰੇ ਕੋਲ ਰਿਸ਼ਵਤ ਨਹੀਂ ਦੇਣ ਨੂੰ, ਕਿੱਥੋਂ ਦੇਵਾਂ? ਪੁੱਤ ਮਾਰਤਾ, ਕਮਾਈ ਸਾਰੀ ਖਾ ਗਏ, ਕਿੱਥੋਂ ਦੇਵਾਂ ਮੈਂ? ਸਾਰਾ ਦੱਸੋ, ਤੁਹਾਡੇ ਕੋਲੇ ਕਿਸੇ ਕੋਲੇ ਅਧਿਕਾਰੀ ਕੋਲੇ, ਕਿਸੇ ਸੀਨੀਅਰ ਅਧਿਕਾਰੀ ਕੋਲੇ ਜਵਾਬ ਹੈਗਾ ਮੇਰੀ ਗੱਲ ਦਾ? ਮੈਨੂੰ ਦਿਓ।
ਸਾਨੂੰ ਰਾਜੇ ਕੋਈ ਸ਼ੌਂਕ ਨਹੀਂ ਸੀਗਾ ਆਉਣ ਦਾ ਇੱਥੇ, ਅਸੀਂ ਅੱਜ ਅੱਕੇ ਹੋਏ ਆਏ ਹਾਂ। ਸਾਨੂੰ ਜੂਨ ਦੇ ਮਹੀਨੇ ਤੇ ਤੁਰੇ ਫਿਰਦੇ ਹਾਂ ਅਸੀਂ। ਹਾਰਟ ਪੇਸ਼ੈਂਟ ਨੇ, 5 ਸਟੰਟ ਪਏ ਹੋਏ ਆ ਇਹਨਾਂ ਦੇ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ, ਕਿਤੇ ਇਹ ਚੰਗੇ ਲੱਗਦੇ ਆ? ਕਿੱਥੇ ਤਾਂ ਅਸੀਂ ਆਪਦਾ ਹਿਸਾਬ ਹੀ ਮੰਗਿਆ ਸੀ, ਕੁਛ ਹੋਇਆ ਤਾਂ ਨਹੀਂ। ਚਾਹੇ ਪੁਲਿਸ ਲਾ ਲਓ, ਚਾਹੇ ਸਰਕਾਰ ਲਾ ਲਓ, ਇਹ ਚੋਰਾਂ ਦਾ ਸਾਥ ਦੇ ਰਹੀ ਹੈ ਤੇ ਜਿਹੜੇ ਦਸਾਂ ਨਹੁੰਆਂ ਦੀ ਕਮਾਈ ਕਰ ਰਹੇ ਹੈ ਉਹਨਾਂ ਨੂੰ ਇਹ ਇਗਨੋਰ ਕਰ ਰਹੀ ਹੈ।
ਅਸੀਂ ਕਿਸੇ ਤੇ ਕਬਜ਼ਾ ਨਹੀਂ ਕਰਦੇ, ਅਸੀਂ ਕਿਸੇ ਤੋਂ ਖੋਹਦੇ ਨਹੀਂ ਕੁਛ, ਅਸੀਂ ਕਿਸੇ ਨੂੰ ਕੁੱਟਦੇ ਮਾਰਦੇ ਨਹੀਂ, ਅਸੀਂ ਘਰੇ ਬਹਿ ਕੇ ਬੁਢਾਪਾ ਤੱਕ ਪਾਉਂਦੇ ਹਾਂ। ਸਾਡੀ ਕਿਉਂ ਨਹੀਂ ਗੱਲ ਸੁਣਦੇ? ਮੈਨੂੰ ਗੱਲ ਤਾਂ ਦੱਸ ਦਿਓ।
ਅਸੀਂ 60-60 ਸਾਲ ਦੇ ਹੋ ਗਏ, ਨਿੱਕਾ ਜਿਹਾ ਸਾਡਾ ਜਵਾਕ ਹੈ, ਕਮਾਈ ਸਾਡੀ ਜਵਾਕ ਪਹਿਲਾਂ ਸਾਡਾ ਸਰਕਾਰ ਨੇ ਮਰਵਾਤਾ, ਹੁਣ ਸਾਡੀ ਕਮਾਈ ਤੇ ਡਾਕਾ ਮਾਰਨਾ, ਅਸੀਂ ਜਵਾਕ ਨੂੰ ਕਿਵੇਂ ਪਾਲਾਂਗੇ?
ਫਿਰ ਕਿਹੜੀਆਂ ਕਾਨਫਰੰਸਾਂ ਕਰਦੇ ਹੋ ਤੁਸੀਂ? ਕਿਹੜੇ ਗੈਂਗਸਟਰ ਫੜਦੇ ਹੋ ਤੁਸੀਂ? ਮੈਨੂੰ ਦੱਸਿਓ।
ਅਸੀਂ ਤਾਂ ਹੁਣ ਪਬਲਿਕ ਮੂਹਰੇ ਸਾਡਾ ਤਾਂ ਜ਼ੋਰ ਹੈ, ਅਸੀਂ ਤਾਂ ਤੁਹਾਡੇ ਸਾਹਮਣੇ ਆਏ ਹਾਂ ਵੀ ਕਮ ਸੇ ਕਮ ਪਬਲਿਕ ਤਾਂ ਸਾਡੀ ਸੁਣੂਗੀ ਨਾ, ਸੱਚ ਝੂਠ ਤਾਂ ਸੁਣੂਗੀ। ਉਹ ਤਾਂ ਇੰਟਰਵਿਊਆਂ ਦੇ ਕੇ ਸਫਾਈਆਂ ਦੇ ਕੇ ਜੀ ਸਾਡਾ ਕੋਈ ਲੈਣ ਦੇਣ ਨਹੀਂ, ਸਾਡਾ ਇਹ ਨਹੀਂ, ਸਾਨੂੰ ਪਤਾ ਨਾ, ਸਾਡੇ ਨਾਲ ਬੈਠ ਕੇ ਗੱਲ ਤਾਂ ਕਰਨ ਇੱਕ ਵਾਰ। ਅਸੀਂ ਤਾਂ ਜੀ 9 ਮਹੀਨਿਆਂ ਤੋਂ ਅੱਕੇ ਹੋਏ ਆ ਸੋਸ਼ਲ ਮੀਡੀਆ ਤੇ ਆਏ ਹਾਂ, ਨਹੀਂ ਸਾਡਾ ਕੋਈ ਸ਼ੌਂਕ ਨਹੀਂ ਸੀ ਇੱਥੇ ਰੁਲਣ ਦਾ। ਸਾਨੂੰ ਇਨਸਾਫ ਚਾਹੀਦਾ ਬਸ।